ਜੀ ਸੋ ਇੱਕ ਜਿਹੜਾ ਕੇਸ ਹੈਗਾ ਦੂਜਾ ਕੇਸ ਜਿਹਦੇ ਬਾਰੇ ਆ ਦੱਸਣਾ ਤੁਹਾਨੂੰ ਚਾਹੁੰਦੇ ਹੈਗੇ ਆ ਇਸ ਕੇਸ ਦੇ ਵਿੱਚ ਵੀ ਇੱਕ ਪੁਲਿਸ ਮੁਲਾਜ਼ਮ ਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਜੋ ਕਿ ਸਾਡੇ ਸਾਡੇ ਪੰਜਾਬ ਸਰਕਾਰ ਦੀ ਪੰਜਾਬ ਪੁਲਿਸ ਦੀ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੀ ਸਖਤ ਹਦਾਇਤ ਹੈਗੀ ਹੈ ਕਿ ਕਿਸੇ ਵੀ ਤਰੀਕੇ ਦੀ ਕ腐ਸ਼ਨ ਜਾਂ ਕ੍ਰਾਈਮ ਦੇ ਵਿੱਚ ਇੰਡਲਜੈਂਸ ਬਰਦਾਸ਼ਤ ਨਹੀਂ ਕੀਤੀ ਜਾਏਗੀ ਸੋ ਉਸ ਲੈਡੀ ਦੇ ਵਿੱਚ ਇੱਕ ਕਾਰਵਾਈ ਕੀਤੀ ਗਈ ਹੈ ਸਾਡੇ ਮੁਹਾਲੀ ਪੁਲਿਸ ਦੇ ਇੱਕ ਮੁਲਾਜ਼ਮ ਜਿਹੜੇ ਹੈਗੇ ਆ ਉਹ ਉਹਨਾਂ ਦੇ ਨਾਲ ਇੱਕ ਹੋਰ ਵਿਅਕਤੀ ਇਹਨਾਂ ਨੇ ਜਾ ਕੇ ਇੱਕ ਖਰੜ ਦੇ ਵਿੱਚ ਕਿਸੇ ਮੈਡੀਸਿਨ ਸ਼ਾਪ ਦੇ ਵਿੱਚ ਜਾ ਕੇ ਔਰ ਪਰਚੇ ਦੀ ਧਮਕੀਦੰਕੀ ਦੇ ਕੇ ਕ੍ਰਿਸਟਲ ਦੀ ਨੋਕ ਤੇ ਇਹਨਾਂ ਨੇ ਜਿਹੜਾ ਹੈਗਾ 1 ਲੱਖ ਰੁਪਏ ਐਕਸਟਰੋਟ ਕੀਤੇ ਸੋ ਉਹਦੀ ਮੰਗ ਕੀਤੀ ਗਈ ਇਹਨਾਂ ਦੇ ਵੱਲੋਂ ਜਦੋਂ ਸਾਨੂੰ ਜਾਣਕਾਰੀ ਮਿਲੀ ਇਸ ਜਾਣਕਾਰੀ ਦੇ ਬੇਸਿਸ ਤੇ ਕਾਰਵਾਈ ਕਰਤੇ ਹੋਏ ਥਾਣਾ ਸਿਟੀ ਖਰੜ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਔਰ ਉਸ ਦੇ ਵਿੱਚ ਆਰਮ ਸੈਕਟੀ ਧਰਾਵਾ ਐਕਸਟਰਸ਼ਨ ਦੀ ਧਰਾਵਾ ਤੇ ਬਾਕੀ ਜਿਹੜੇ ਰਿਲੇਵੈਂਟ ਸੈਕਸ਼ਨਸ ਹੈਗੇ ਉਹ ਲਾਏ ਗਏ ਆ ਇਹਦੇ ਵਿੱਚ ਜਿਹੜਾ ਇੱਕ ਵਿਅਕਤੀ ਹੈਗਾ ਜਿਹੜਾ ਸਿਵਲ ਵਿਅਕਤੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਉਹਦੇ ਪ੍ਰਤਾਪ ਉਹਦਾ ਨਾਮ ਹੈਗਾ ਉਹਦੇ ਪ੍ਰਤਾਪ ਨੂੰ ਗ੍ਰਿਫਤਾਰ ਕਰਕੇ ਉਹਦੀ 5 3 25 ਨੂੰ ਗ੍ਰਿਫਤਾਰੀ ਪਾ ਦਿੱਤੀ ਗਈ ਹੈ ਇਹਦਾ ਦੂਜਾ ਪੁਲਿਸ ਮੁਲਾਜ਼ਮ ਹੈਗਾ ਉਹਦੀ ਗ੍ਰਿਫਤਾਰੀ ਜਿਹੜੀ ਬਾਕੀ ਹੈਗੀ ਉਹਦੇ ਚ ਪਰਚਾ ਦਰਜ ਹੋ ਗਿਆ ਸਾਡੀ ਟੀਮ ਉਹਦੀ ਜਿਹੜੀ ਹੈਗੀ ਹੈ ਪਾਲ ਕਰ ਰਹੀ ਹੈ ਸੋ ਜਲਦੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਏ ਅਗਰ ਕੋਈ ਸਵਾਲ ਜਿਹੜਾ ਸੀਗਾ ਦਾ ਸਰੀਰ ਤੋਂ ਉਸ ਤੋਂ ਸੀਗਾ ਜਿਸ ਤੇ ਪਤਾਇਆ ਕਿ ਜਾ ਨਹੀਂ ਗਿਆ ਉਹ ਜਦੋਂ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ ਫਿਰ ਇਹ ਸਾਰੀ ਗੱਲ ਕਲੀਅਰ ਹੋ ਜਾਏਗੀ ਸੀਸੀਟੀਵੀ ਰਿਪੋਰਟ ਹੈ ਕਿ ਸੀਸੀਟੀਵੀ ਰਿਪੋਰਟ ਹੈ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੀ ਐਵਿਡੈਂਸ ਇਸੇ ਐਗਜ਼ਾਮਿਨ ਕਰਨਾ ਹੈ ਜਿਹੜੀ ਫੁਟੇਜਸ ਵਗੈਰਾ ਸਿਰਫ ਸ਼ੌਪ ਦੀ ਨਹੀਂ ਆਸ-ਪਾਸ ਦੀ ਵੀ ਹੋਏਗੀ ਕੋਈ ਹੋਰ ਵੀ ਹੋਏਗੀ ਟੈਕਨੀਕਲ ਐਵਿਡੈਂਸ ਸਾਰੀ ਲੈ ਉਹਦੇ ਪਰਤਾਪ ਕੀ ਕਰਦਾ ਹੈ ਉਹ ਕਿਸ ਚੀਜ਼ ਦੀ ਕੋ ਧਮਕੀ ਦੇ ਰਿਹਾ ਹੈ ਪਰਚਾ ਕਿਸ ਚੀਜ਼ ਦਾ वो उसको जो प्राइमरी जानकारी दी है कि जैसे इसको दवाई, दवाई से, से तो आरोप गंभीर थे एफ दर्ज करके कार्रवाई शुरू कर दी गई है बाकी एग्जैक्ट डिटेल कम्युनिकेशन क्या हुई और किस तरीके का आदान प्रदान हुआ ये तफ्तीश में सामने आया तो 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 ਇਦੇ ਵਿੱਚ ਨਾ ਫਿਲਹਾਲ ਤਾਂ ਜਿਹੜੀ ਕੰਪਲੇਨ ਨੇ ਦਿੱਤੇ ਸੀਗੇ ਸਟੇਟਮੈਂਟ ਉਹਦੇ ਅਕੋਰਡਿੰਗ ਐਕਸਟਰਸ਼ਨ ਤੇ ਆਮ ਸੈਕ ਦਾ ਪਰਚਾ ਦਰਜ ਕਰਤਾ ਹੈ ਲੇਕਿਨ ਉਹਦੇ ਵਿੱਚ ਦੁਗਾਈ ਦੇ ਵੀ ਤਫ਼तीश ਕਰਕੇ ਦੇਖਾਂਗੇ ਜਿਹੜੇ ਵੀ ਰਿਲੇਵੈਂਟ ਸੈਕਸ਼ਨਸ ਹੋਣਗੇ ਉਹ ਵੀ ਲਾਗੂ ਕਰ ਦਿੱਤੇ ਜਾਣਗੇ ਜਸਵੀਰ ਸਿੰਘ ਸੰਨੂ ਸਰ ਬੇਸਿਕਲੀ ਕਿਹੜੇ ਥਾਣੇ 'ਚ ਪੋਸਟਡ ਸੀ ਉਹ ਹੁਣ ਫਰਾਰ ਹੈ ਇਹਦੇ 'ਤੇ ਕਾਬੂ ਨਹੀਂ ਹੋਇਆ ਬਹੁਤ ਵੱਡਾ ਕੇਸ ਹੈ ਇਹਨਾਂ ਦਾ ਇਹ ਜਸਵੀਰ ਸਿੰਘ ਜੀ ਕਨਸਟੇਬਲ ਰੈਂਕ ਦਾ ਲੈਫਟੀ ਹੋਗਾ ਔਰ ਇਹ ਪੀਸੀਆਰ ਦੇ ਵਿੱਚ ਪੋਸਟਡ ਸੀਗਾ ਕਈ ਦਿਨਾਂ ਤੋਂ ਗੈਰਹਾਜ਼ਰ ਵੀ ਚੱਲ ਰਿਹਾ ਸੀਗਾ ਸੋ ਇਹਦੀ ਗੈਰਹਾਜ਼ਰੀ ਦੀ ਰਿਪੋਰਟ ਆ ਔਰ ਪੀਸੀਆਰ ਦੇ ਵਿੱਚ ਤਣਾਛੀ ਮੁਹਾਲੀ ਦਾ ਇਹ ਨੰਬਰ ਹੈਗਾ ਮੁਹਾਲੀ ਦੇ ਵਿੱਚ ਤਣਾਛੀ ਸਰ ਜੀ ਮੈਂ ਇਹ ਲਿਆਂ ਜਿਵੇਂ ਮੈਂ ਮੈਡੀਕਲ ਸ਼ੋਰਟ ਤੇ ਕੀਤਾ ਨਾਲ ਫਿਰ ਬਾਕੀ ਵੀ ਤੁਸੀਂ ਪਲਾਨਿੰਗ ਦੇ ਤਹਿਤ ਸਰਵੇ ਕਰੋਗੇ ਵੀ ਇਹ ਜਿਹੜੀਆਂ ਕੁਝ ਹੋਰ ਕੰਪਲੇਂਟਸ ਪਿਰੇਵਾਰ ਦੀ ਦੋ ਕੇਸ ਕੱਲ ਦੇ ਪੁਲਿਸ ਮੁਲਾਜ਼ਮਾਂ ਦੇ ਕਰਕੇ ਆ ਗਏ ਕੁਝ ਹੋਰ ਵੀ ਸਰਵੇ ਦੇ ਕੋਈ ਪਲੈਨਿੰਗ ਹੈਗੀ ਹੈ ਬੰਗਾਲੀ ਪੁਲਿਸ ਵੀ ਹੋਰ ਜ਼ਿਆਦਾ ਐਕਸਪੋਜ਼ਰ ਹੋ ਜੇ ਜ਼ਿਆਦਾ ਕੰਪਲੀਟਿਊਸ਼ਨ ਨਹੀਂ ਹੋ ਸਮਾਏ। ਲੇਕਿਨ ਇਸ ਲਈ ਅੱਜ ਤਾਡੇ ਰਾਹੀਂ ਲੋਕਾਂ ਨਾਲ ਅਸੀਂ ਮੁਖਾਤਬ ਹੋ ਰਹੇ ਹਾਂ। ਸਾਡਾ ਇਹੀ ਮੈਸੇਜ ਹੈਗਾ ਸਾਡੀ ਪੁਲਿਸ ਫੋਰਸ ਨੂੰ ਵੀ ਤੇ ਲੋਕਾਂ ਨੂੰ ਵੀ ਕਿ ਜੋ ਵੀ ਵਿਅਕਤੀ ਕਿਸੇ ਵੀ ਤਰੀਕੇ ਦੇ ਕ੍ਰਾਈਮ ਦੇ ਵਿੱਚ ਇਨਵੋਲ ਹੋਏਗਾ ਭਾਵੇਂ ਪੁਲਿਸ ਫੋਰਸ ਦਾ ਹੈ ਕਿਸੇ ਹੋਰ ਮਹਿਕਮੇ ਦਾ ਹੈ ਉਹਨੂੰ ਬਖਸ਼ਿਆ ਨਹੀਂ ਜਾਏਗਾ। ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸੋ ਇਹਨੂੰ ਬਾਕੀ ਜਿਹੜੀ ਫੋਰਸ ਹੈਗੀ ਹੈ ਉਹਦੇ ਲਈ ਵੀ ਮੈਸੇਜ ਆਏਗਾ ਤੇ ਲੋਕਾਂ ਲਈ ਵੀ ਮੈਸੇਜ। ਸਰ ਵਿਦ ਸਖਤ ਸਬੂਤਾਂ ਨਾਲ कुछ ठाणे नीचे जब वही मुलाज़िम का ऑप्शन था दोस्तों भी एक्शन लें देखो जी जिम्मे की सादा कमिटमेंट हैगा जितने भी सादे कॉल कंप्लेंट है एविडेंसेज हैगी उधर कुछ कार्वेई करना सादा फल तो ये उधर फल का क्या प्रोफाइल है जो एक्चुअली अरेस्ट प्रोफाइल वगैरह आपके साथ प्रेस नोट के माध्यम से श